ਮਿਸ਼ਨ 2024 ਦੇ ਲਈ ਅਸਮ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ। ਆਪ ਉਮੀਦਵਾਰਾਂ ਦੇ ਲਈ ਕਰ ਰਹੇ ਨੇ ਚੋਣ ਪ੍ਰਚਾਰ। ਕਿਹਾ, ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼। ਫਰੀਦਕੋਟ ਦੇ ਵਿੱਚ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ। ਹੰਸ ਨੂੰ ਦਿਖਾਏ ਕਾਲੇ ਝੰਡੇ। ਕਿਸਾਨਾਂ ਨੇ ਗੱਡੀ ਘੇਰਨ ਦੀ ਵੀ ਕੀਤੀ ਕੋਸ਼ਿਸ਼, ਪੁਲਿਸ ਦੇ ਨਾਲ ਵੀ ਹੋਈ ਧੱਕਾ ਮੁੱਕੀ। ਦਿੱਲੀ ਦੀ ਕੈਬਨਿਟ ਮੰਤਰੀ ਆਤਿਸ਼ੀ ਦਾ ਵੱਡਾ ਦਾਅਵਾ, ਕਿਹਾ ਦਿੱਲੀ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਸਾਜ਼ਿਸ਼ ਰਚ ਰਹੀ ਹੈ ਕੇਂਦਰ ਸਰਕਾਰ। ਤਾਂ ਬੀਜੇਪੀ ਨੇ ਕੀਤਾ ਪਲਟਵਾਰ, ਕਿਹਾ ਕੋਈ ਹੋਰ ਮੁੱਖ ਮੰਤਰੀ ਨਾ ਬਣੇ, ਇਸ ਦੇ ਲਈ ਕੇਜਰੀਵਾਲ ਖੁਦ ਚਾਹੁੰਦੇ ਨੇ ਪ੍ਰੈਜ਼ੀਡੈਂਟ ਰੂਲ। ਮਨੀਸ਼ ਸਿਸੋਦੀਆ ਨੇ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਮੰਗੀ ਰੋਜ਼ ਐਵਨਿਊ ਕੋਰਟ ਨੇ ਈਡੀ ਤੇ ਸੀਬੀਆਈ ਨੂੰ ਜਾਰੀ ਕੀਤਾ ਨੋਟਿਸ। ਮਾਮਲੇ ਦੇ ਵਿੱਚ 20 ਅਪ੍ਰੈਲ ਨੂੰ ਹੋਵੇਗੀ ਸੁਣਵਾਈ। ਸੁਖਬੀਰ ਸਿੰਘ ਬਾਦਲ ਦੇ ਡੀਐਨਏ ਵਾਲੇ ਬਿਆਨ ਤੇ ਪਰਮਪਾਲ ਕੌਰ ਦਾ ਪਲਟਵਾਰ। News18 ਤੇ ਬੋਲੇ, ਅਪਸ਼ਬਦ ਬੋਲਣ ਵਾਲੇ ਖੁਦ ਨੂੰ ਕਰਦੇ ਨੇ ਐਕਸਪੋਜ਼। ਸੁਖਬੀਰ ਬਾਦਲ ਨੂੰ ਤਾਂ ਡੀਐਨਏ ਦੀ ਫੁੱਲ ਫਾਰਮ ਹੀ ਪਤਾ ਨਹੀਂ ਹੋਣੀ। ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਜ਼ਬਰਦਸਤ ਵਿਰੋਧ। ਕਿਸਾਨਾਂ ਨੇ ਦਿਖਾਏ ਕਾਲੇ ਝੰਡੇ, ਗੱਡੀ ਨੂੰ ਘੇਰਨ ਦੀ ਵੀ ਕੀਤੀ ਕੋਸ਼ਿਸ਼। ਪ੍ਰਦਰਸ਼ਨਕਾਰੀਆਂ ਦੀ ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ। ਸਾਬਕਾ ਪੀਐਮ ਇੰਦਰਾ ਗਾਂਧੀ ਦੇ ਕਤਲ ਦੇ ਦੋਸ਼ੀ ਬੇਅੰਤ ਸਿੰਘ ਦਾ ਬੇਟਾ ਲੜੇਗਾ ਲੋਕ ਸਭਾ ਚੋਣ। ਸਰਬਜੀਤ ਸਿੰਘ ਨੇ ਫਰੀਦਕੋਟ ਤੋਂ ਆਜ਼ਾਦ ਲੜਨ ਦਾ ਕੀਤਾ ਐਲਾਨ। 2004 ਦੇ ਵਿੱਚ ਬਠਿੰਡਾ ਤੋਂ ਲੜੀ ਸੀ ਲੋਕ ਸਭਾ ਚੋਣ। ਜੰਮੂ ਕਸ਼ਮੀਰ ਦੇ ਉਧਮਪੁਰ ਤੋਂ ਪੀਐਮ ਮੋਦੀ ਦੀ ਕਾਂਗਰਸ ਨੂੰ ਚੁਣੌਤੀ, ਕਿਹਾ ਵਾਪਸ ਲਿਆ ਕੇ ਦਿਖਾਓ ਧਾਰਾ 370। ਜੰਮੂ ਦੇ ਵਿੱਚ ਜਲਦ ਵਿਧਾਨ ਸਭਾ ਚੋਣਾਂ ਹੋਣ ਦੀ ਵੀ ਕਹੀ ਗੱਲ। ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਸਕੂਲ ਬੱਸ ਹਾਦਸੇ ਤੋਂ ਬਾਅਦ ਐਕਸ਼ਨ ਦੇ ਵਿੱਚ ਪੰਜਾਬ। ਬਾਲ ਅਧਿਕਾਰ ਕਮਿਸ਼ਨ ਨੇ ਲਿਆ ਸੂ ਮੋਟੋ ਨੋਟਿਸ, ਡੀਸੀ ਤੇ ਐਸਐਸਪੀ ਨੂੰ ਸਾਰੇ ਸਕੂਲੀ ਵਾਹਨਾਂ ਦੀ ਚੈਕਿੰਗ ਕਰਨ ਦੇ ਨਿਰਦੇਸ਼। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਆਮ ਆਦਮੀ ਪਾਰਟੀ ਦਾ ਮਿਸ਼ਨ ਲੋਕ ਸਭਾ ਲਗਾਤਾਰ ਜਾਰੀ ਹੈ। ਅਸਮ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ। ਆਪ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਜਿਨ੍ਹਾਂ ਦੇ ਵੱਲੋਂ ਕੀਤਾ ਜਾ ਰਿਹਾ। 2 ਦਿਨ ਦੇ ਅਸਮ ਦੌਰੇ ਤੇ ਰਹਿਣਗੇ ਮੁੱਖ ਮੰਤਰੀ ਭਗਵੰਤ ਮਾਨ। ਅਸਮ ਦੇ ਵਿੱਚ ਦਰਅਸਲ 2 ਸੀਟਾਂ ਤੇ ਆਮ ਆਦਮੀ ਪਾਰਟੀ ਜੋ ਕਿ ਚੋਣ ਲੜ ਰਹੀ ਹੈ ਤੇ ਇਸ ਦੌਰਾਨ ਸੀਐਮ ਮਾਨ ਨੇ ਸੀਐਮ ਬਿਸਵਾ ਤੇ ਨਿਸ਼ਾਨਾ ਸਾਧਿਆ ਹੈ। ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼ ਦੀ ਪ੍ਰਜਾ ਭਿਖਾਰੀ। ਅਮਿਤ ਸ਼ਾਹ ਨੇ ਬਿਸਵਾ ਸ਼ਰਮਾ ਨੂੰ ਸਭ ਤੋਂ ਭ੍ਰਿਸ਼ਟ ਦੱਸਿਆ ਸੀਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਰਅਸਲ ਜਦੋਂ ਚੋਣ ਰੈਲੀ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ, ਇਸੇ ਦੌਰਾਨ ਹੀ ਅਸਮ ਦੇ ਸੀਐਮ ਤੇ ਅਸਮ ਦੇ ਮੁੱਖ ਮੰਤਰੀ ਬਿਸਵਾ ਤੇ ਜਿਹੜੇ ਕਿ ਵਰਦੇ ਹੋਏ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਕਿ ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼ ਦੀ ਪ੍ਰਜਾ ਭਿਖਾਰੀ ਹੈ। ਦਰਅਸਲ ਅਸਮ ਦੀ ਗੱਲ ਕੀਤੀ ਜਾਵੇ ਤਾਂ ਅਸਮ ਦੇ ਵਿੱਚ 2 ਸੀਟਾਂ ਤੇ ਜਿਹੜੀ ਕਿ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ ਤੇ 2 ਦਿਨ ਦੇ ਅਸਮ ਦੌਰੇ ਤੇ ਨੇ ਮੁੱਖ ਮੰਤਰੀ ਭਗਵੰਤ ਮਾਨ। ਲਗਾਤਾਰ ਜਿੱਥੇ ਕਿ ਵਰਕਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਉੱਥੇ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਜਿਹੜੇ ਕਿ ਅਸਮ ਦੇ ਮੁੱਖ ਮੰਤਰੀ ਤੇ ਵਰਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਭਗਵੰਤ ਮਾਨ।
2015 में सबसे बड़ा करप्शन का केस और सबसे बड़ा करप्ट बंदा डिक्लेयर किया था अमित शाह जी ने आपके मुख्यमंत्री हेमंत बिस्वा जी को। आज वो सबसे अच्छा और सबसे धुला हुआ वॉशिंग मशीन में आ गया ना, बीजेपी वाली वॉशिंग मशीन में आ गया। हर बात पे झूठ बोला जा रहा है, हर बात जुमला है। मैंने सुना है कि मुख्यमंत्री की पत्नी के प्राइवेट स्कूल है, बड़े प्राइवेट स्कूल है, एयरपोर्ट पे ऐड लगी हुई थी। अब जिस देश का राजा व्यापारी, उस देश की जनता भिखारी। भाई जब मुख्यमंत्री के अपने प्राइवेट स्कूल होंगे, वो सरकारी स्कूलों को क्यों ठीक करेगा भाई, क्यों करेगा वो? 250 रुपए दिहाड़ी है। तुम पूछते हो टीवी पर आपने देख ही लिया होगा, फिर ये सब टीवी पे चल रहा है, सिर्फ हेमंत बिस्वा के चैनल की बिना, बस बाकी सब पे चल रहा है। दोनों हाथ ऊपर उठा के इनकलाब भारत माता की जय, अखम बोले सो निहाल।
जिंदाबाद, जय জয় আই অসম, ਸਤਿ শ্ৰী ਅਕਾਲ।
बहुत बहुत धन्यवाद, आपने इतना प्यार से, इतना दिलदार से, इतना दिल से मुझे सुना। जिंदगी भर ये प्यार नहीं भूलूंगा भाई साहब, एहसानमंद रहूंगा। और बस यही फिर मैं बेनती करता हूं, मनोज भाई हमारे आपके बंदे हैं, आपके बीच में लड़ने वाले, आपके बीच में खड़ने वाले बंदे हैं, जिताइए। और ऐसे लोग जाएंगे पार्लियामेंट में तो कानून अच्छे बनेंगे, तो कानून अच्छे बनेंगे तो हम सबको फायदा होगा। बहुत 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 ज्यादा धन्यवाद।
আমি ধন্যবাদ জ্ঞাপন কৰিছো পঞ্জাৱৰ মুখ্যমন্ত্ৰী ভগৱন্ত মান।
ਸੋ ਰੁਖ ਕਰਾਂਗੇ ਅਗਲੀ ਖਬਰ ਦਾ। ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਜ਼ਬਰਦਸਤ ਵਿਰੋਧ ਹੋਇਆ। ਕਿਸਾਨਾਂ ਨੇ ਕਾਲੇ ਝੰਡੇ ਵਿਖਾ ਕੇ ਵਿਰੋਧ ਕੀਤਾ ਹੈ। ਪਾਰਟੀ ਵਰਕਰਾਂ ਦੇ ਨਾਲ ਦਰਅਸਲ ਬੈਠਕ ਕਰਨ ਦੇ ਲਈ ਪਹੁੰਚੇ ਹੋਏ ਸਨ ਹੰਸਰਾਜ ਹੰਸ। ਕਿਸਾਨਾਂ ਨੇ ਗੱਡੀ ਘੇਰਨ ਦੀ ਇਸ ਦੌਰਾਨ ਕੋਸ਼ਿਸ਼ ਕੀਤੀ। ਪ੍ਰਦਰਸ਼ਨਕਾਰੀਆਂ ਦੀ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਵੀ ਹੋਈ। ਪੁਲਿਸ ਨੇ ਕਿਸਾਨਾਂ ਨੂੰ ਬੈਠਕ ਵਾਲੀ ਥਾਂ ਤੇ ਬਾਹਰ ਹੀ ਰੋਕ ਲਿਆ। ਫਰੀਦਕੋਟ ਤੋਂ ਤਾਂ ਦੱਸ ਦਈਏ ਕਿ ਬੀਜੇਪੀ ਉਮੀਦਵਾਰ ਨੇ ਹੰਸਰਾਜ ਹੰਸ। ਪਿਛਲੇ ਦਿਨੀ ਵੀ ਹੰਸਰਾਜ ਹੰਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀਗਾ। ਦਰਅਸਲ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਕੇਂਦਰ ਦੇ ਅੱਗੇ ਰੱਖੀਆਂ ਜਾ ਰਹੀਆਂ ਨੇ। ਲਗਾਤਾਰ ਗੱਲ ਕੀਤੀ ਜਾਵੇ ਤਾਂ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦਾ ਮੋਰਚਾ ਜਾਰੀ ਹੈ, ਤਾਂ ਉੱਥੇ ਬੀਜੇਪੀ ਉਮੀਦਵਾਰਾਂ ਦਾ ਵੀ ਲਗਾਤਾਰ ਕਿਸਾਨਾਂ ਦੇ ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਫਰੀਦਕੋਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਕਿਸਾਨੀ ਝੰਡੇ, ਕਾਲੀਆਂ ਝੰਡੀਆਂ ਲੈ ਕੇ ਪਹੁੰਚੇ ਤੇ ਇਸ ਦੌਰਾਨ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਵਿਰੋਧ ਕੀਤਾ ਗਿਆ।
ਲਗਾਤਾਰ ਬੀਜੇਪੀ ਦੇ ਵਰਕਰਾਂ ਵੱਲੋਂ ਅੱਜ ਜਿਹੜੇ ਪਾਰਟੀ ਰੱਖੀ ਗਈ ਸੀ, ਪਾਰਟੀ ਦੀ ਮੀਟਿੰਗ ਰੱਖੀ ਗਈ ਸੀਗੀ, ਉਸ ਵਿੱਚ ਹੰਸਰਾਜ ਹੰਸ ਜਿਹੜੇ ਖੁਦ ਇਸ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਨ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਲਗਾਤਾਰ ਤੁਹਾਡੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਫਰੀਦਕੋਟ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਰਿਸਪਾਂਸ ਮਿਲ ਰਿਹਾ?
ਬਹੁਤ ਅੱਛਾ। ਫਰੀਦਕੋਟ, ਜਿਵੇਂ ਮੈਂ ਅਕਸਰ ਅਰਜ਼ ਕਰਦਾ ਕਿ ਮੁਕੱਦਸ ਧਰਤੀ ਆ, ਇਹ ਦਰਵੇਸ਼ਾਂ, ਪੀਰਾਂ, ਫਕੀਰਾਂ ਦੀ ਧਰਤੀ ਆ। ਐਸੀ ਹਸਤੀ ਆ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਕਰਨ ਲਈ, ਉਹਨਾਂ ਦਾ ਦੇਖੋ ਆਪਸ ਵਿੱਚ ਕਿਤਨਾ ਇੰਟਰਕਨੈਕਟਡ ਸੀਗੇ। ਜੇ ਸਾਡੇ ਰੂਹਾਨੀ ਰਹਿਬਰ, ਸਾਡੇ ਸਤਿਗੁਰੂ ਜਾਂ ਪੀਰ ਫਕੀਰ ਆਪਸ ਵਿੱਚ ਇੰਨਾ ਪਿਆਰ ਕਰਦੇ ਸੀ, ਫਿਰ ਅਸੀਂ ਕਿਉਂ ਨਾ ਆਪਸ ਵਿੱਚ ਪਿਆਰ ਕਰੀਏ? ਸਾਨੂੰ ਵੀ ਚਾਹੀਦਾ, ਸਾਡੇ ਬਜ਼ੁਰਗ ਇੰਨਾ ਪਿਆਰ ਕਰਦੇ ਸੀ ਤੇ ਅਸੀਂ ਵੀ ਆਪਸ ਵਿੱਚ ਪਿਆਰ, ਇੱਥੋਂ ਪਿਆਰ ਦਾ ਮੈਸੇਜ ਦੇਣਾ ਚਾਹੀਦਾ ਹੈ। ਚੋਣਾਂ ਚੋਣਾਂ ਹੁੰਦੀਆਂ ਰਹਿੰਦੀਆਂ, ਜਿੱਤਾਂ ਹਾਰਾਂ ਵੀ ਹੁੰਦੀਆਂ ਰਹਿੰਦੀਆਂ, ਲੇਕਿਨ ਪਤਾ ਲੱਗੇ ਫਰੀਦਕੋਟ ਜਿਹੜੀ ਕੰਸਟੀਚੁਐਂਸੀ ਉੱਥੇ ਨਵਾਂ ਕੰਮ ਸ਼ੁਰੂ ਹੋ ਗਿਆ ਬਈ। ਕੋਈ ਨਾ ਭੈੜਾ ਬੋਲਣਾ ਤੇ ਨਾ ਕੋਈ ਕਿਸੇ ਨੂੰ ਨੈਗੇਟਿਵ ਸੋਚਣਾ, ਵਧੀਆ ਸੋਚਣਾ ਔਰ ਜਿੱਦਾਂ ਸਾਨੂੰ ਸਮਝਾਇਆ ਸਰਬੱਤ ਦਾ ਭਲਾ ਮੰਗਣਾ, ਇਹ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਲਗਾਤਾਰ ਅਸੀਂ ਗੱਲ ਕਰਦੇ ਸੀ ਕਿ ਕਲਾਕਾਰਾਂ ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਦੇ ਪੰਜਾਬ ਦੇ ਲੋਕ, ਪਰ ਉਸ ਤੋਂ ਬਾਅਦ ਵੀ ਪਾਰਟੀਆਂ ਵੱਲੋਂ ਲਗਾਤਾਰ ਜਿਹੜਾ ਕਲਾਕਾਰਾਂ ਨੂੰ ਮੈਦਾਨ ਹੈ, ਪਰ ਹੁਣ ਤੁਸੀਂ ਹੁਣ ਲਗਾਤਾਰ ਜੇ ਗੱਲ ਕਰੀਏ ਤਾਂ ਇੱਕ ਕਲਾਕਾਰ ਹੀ ਨਹੀਂ ਰਹੇ, ਕਿਉਂਕਿ ਰਾਜਨੀਤੀ ਵਿੱਚ ਕਾਫੀ ਲੰਬਾ ਸਮਾਂ ਤੁਸੀਂ ਸੇਵਾ ਕਰ ਚੁੱਕੇ ਹੋ। ਕੀ ਲੱਗਦਾ ਕਿ ਆਉਣ ਵਾਲੇ ਭਵਿੱਖ ਵਿੱਚ ਅਗਰ ਤੁਸੀਂ ਇੱਥੋਂ ਸੀਟ ਜਿੱਤਦੇ ਹੋ ਤਾਂ ਫਰੀਦਕੋਟ ਵਾਸੀਆਂ ਲਈ ਕੀ ਅਜਿਹੇ ਕੰਮ ਹੋਣਗੇ ਜਿਹੜੇ ਤੁਸੀਂ ਕਰ ਸਕਦੇ ਹੋ?
ਲੋਕ ਸੱਚ ਕਹਿੰਦੇ ਨੇ, ਉਹ ਦੁੱਧ ਤੋਂ ਵੀ ਸੜੇ ਹੋਏ, ਲੱਸੀ ਤੋਂ ਵੀ। ਲੇਕਿਨ ਇੱਕ ਮੇਰੀ ਬੇਨਤੀ ਹੈ ਕਿ ਪਾਰਟਿਕੂਲਰ ਪਰਸਨ ਟੂ ਪਰਸਨ ਇਹ ਦੇਖਣਾ ਚਾਹੀਦਾ ਹੈ ਕਿ ਜਿਹੜੇ ਕਲਾਕਾਰ ਜਿੱਤ ਕੇ ਦੁਬਾਰਾ ਨਜ਼ਰ ਨਹੀਂ ਆਏ, ਉਹ ਮੈਂ ਸਮਝਦਾ ਬੁਰੀ ਗੱਲ ਹੈ। ਲੇਕਿਨ ਆਹ ਜਿਹੜਾ ਤੁਹਾਡਾ ਬੰਦਾ ਜਿਹਨੂੰ ਹੰਸਰਾਜ ਹੰਸ ਕਹਿੰਦੇ ਆ, ਨਾਂ ਰੱਖਿਆ ਸਰੀਰ ਦਾ, ਇਹ ਬੰਦਾ ਤੇ ਜੰਮ ਹੀ ਜਾਂਦਾ ਹੈ। ਜਿੱਦਣ ਪਹਿਲਾ ਇਲੈਕਸ਼ਨ ਲੜਿਆ, ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਕਿ ਬਸ ਹੁਣ ਤਮਾਸ਼ਾ ਬੰਦ, ਹੁਣ ਸਿਰਫ ਸੇਵਾ ਵੱਲ ਤੁਰਾਂਗੇ। ਦਿੱਲੀ ਤੁਸੀਂ ਦੇਖਿਆ, ਦਿੱਲੀਓਂ ਜਿੱਤਿਆ ਮੈਂ ਤੇ ਦਿੱਲੀ ਜੋਗਾ ਹੀ ਰਹਿ ਗਿਆ ਸੀ। 5 ਸਾਲਾਂ ਵਿੱਚ 5 ਵਾਰੀ ਜਲੰਧਰ ਆਇਆ ਹੋਣਾ ਮੈਂ। ਇਸ ਕਰਕੇ ਮੈਨੂੰ ਜਿਹੜੇ ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਯਕੀਨ ਕਰਦੇ ਆ, ਵੋਟ ਤੇ ਸਪੋਰਟ ਦਿੰਦੇ ਆ, ਜੇ ਉਹਨਾਂ ਨੂੰ ਬਾਅਦ ਚ ਲੱਭੋ ਹੀ ਨਾ ਤਾਂ ਫਾਇਦਾ ਕੀ? ਇਸ ਕਰਕੇ ਇੱਕੋ ਰੱਸੇ ਨਹੀਂ ਆਪਾਂ ਲੰਘਾਉਣਾ। ਜਿਨ੍ਹਾਂ ਨੇ ਇੱਦਾਂ ਕੀਤਾ ਬੁਰੀ ਗੱਲ ਹੈ, ਲੇਕਿਨ ਤੁਹਾਡਾ ਭਰਾ ਤਾਂ ਉੱਦਣ ਹੀ ਛੱਡਤਾ ਸੀ ਜਿੱਦਣ ਪਹਿਲੀ ਵਾਰੀ ਇਲੈਕਸ਼ਨ ਲੜਿਆ। ਤੁਸੀਂ ਦੇਖਿਆ ਪਹਿਲਾਂ ਮੈਂ ਇੱਥੇ ਕੈਂਪੇਨ ਲਈ ਆ ਜਾਂਦਾ ਸੀ, ਕਦੀ ਕਿਤੇ ਕਦੀ ਕਿਤੇ ਹੋਰ, ਫਿਰ ਉਸ ਤੋਂ ਬਾਅਦ ਅਖਾੜੇ ਨਹੀਂ ਲਾਏ, ਪੇਡ ਜੌਬ ਨਹੀਂ ਕੀਤੀ, ਪੈਸੇ ਲੈ ਕੇ ਨਹੀਂ ਗਿਆ।
ਸਰ, ਅਕਸਰ ਦੇਖਣ 'ਚ ਮਿਲਦਾ ਵੀ ਜਦੋਂ ਕੋਈ ਬਾਹਰੀ ਉਮੀਦਵਾਰ ਨੂੰ ਘੋਸ਼ਿਤ ਕੀਤਾ ਜਾਂਦਾ ਤਾਂ ਲੋਕਲ ਜਿਹੜੇ ਹੁੰਦੇ ਨੇ ਵਰਕਰ ਨੇ, ਉਹਨਾਂ 'ਚ ਕਾਫੀ ਨਿਰਾਸ਼ਾ ਹੁੰਦੀ ਹੈ, ਕਿਉਂਕਿ ਉਹਨਾਂ ਪਰ ਇੱਥੇ ਦੇਖਣ ਨੂੰ ਮਿਲਿਆ ਕਿ ਜਿਹੜੇ ਲੋਕਲ ਵਰਕਰਸ ਨੇ ਉਹ ਕਾਫੀ ਤੁਹਾਡਾ ਸਮਰਥਨ ਵੀ ਦੇ ਰਹੇ ਨੇ, ਤੁਹਾਨੂੰ ਸਾਥ ਵੀ ਦੇ ਰਹੇ ਨੇ। ਅੱਜ ਵਰਕਰ ਮੀਟਿੰਗ ਵਿੱਚ ਵੇਖਿਆ ਜੀ ਕਾਫੀ ਜਿਹੜਾ ਹੁੰਗਾਰਾ ਜਿਹੜਾ ਤੁਹਾਨੂੰ ਦੇ ਰਹੇ।
ਮੈਂ ਇਸ ਗੱਲੋਂ ਬੜਾ ਹੈਰਾਨ ਹੋਇਆ ਕਿ ਜਿਨ੍ਹਾਂ ਨੇ ਜਿਹੜੇ ਇੱਥੇ ਲੋਕਲ ਵਰਕਰ ਆ, ਉਹਨਾਂ 'ਚ ਚਾਅ ਚੜ੍ਹ ਗਿਆ। ਹਾਲਾਂਕਿ ਕਿਸੇ ਦਾ ਖੁਦ ਦਾ ਵੀ ਦਿਲ ਕਰਦਾ ਹੋਏਗਾ ਮੈਂ MP ਬਣਾ। ਜਦੋਂ ਮੇਰਾ ਨਾਂ ਲਿਆ, ਉਹਨਾਂ ਕਿਹਾ ਛੱਡੋ ਜੀ, ਅਸੀਂ ਨਹੀਂ ਹੁਣ ਖਿਆਲ ਹੀ ਛੱਡਤਾ, ਹੁਣ ਇਸ ਬੰਦੇ ਨੂੰ ਜਿਤਾਓ। ਇਹ ਪਹਿਲੀ ਵਾਰੀ ਹੋਇਆ। ਅਦਰਵਾਈਜ਼ ਜਿਹੜਾ ਜਿਹਦੇ ਪਹਿਲੇ ਹੀ ਰੱਖਿਆ ਹੁੰਦਾ ਦਿਮਾਗ 'ਚ ਕਿ ਮੈਂ ਟਿਕਟ ਵਗੈਰਾ ਲੈਣੀ ਆ, ਉਹ ਫਿਰ ਵਿਰੋਧਤਾ ਵੱਲ ਤੁਰ ਪੈਂਦੇ ਹੁੰਦੇ। ਫਰੀਦਕੋਟ ਵਿੱਚ ਇੱਕ ਵੀ ਬੰਦਾ ਐਸਾ ਨਹੀਂ ਮਿਲਿਆ ਜੀ। ਸਾਰਿਆਂ ਨੇ ਕਿਹਾ ਜੀ ਮੇਰਾ ਦਿਲ ਕਰਦਾ ਸੀ, ਲੇਕਿਨ ਜਦੋਂ ਤੁਹਾਡਾ ਨਾਂ ਲਿਆ ਤਾਂ ਆਪਾਂ ਕਿਹਾ ਬਸ ਪਹਿਲਾਂ ਉਹਨੂੰ ਬਣਾਉਂਦੇ ਆ ਅਸੀਂ, ਫਿਰ ਸਾਨੂੰ ਬਣਾਏਗਾ ਉਹ।
ਸਰ, ਕਿਸਾਨਾਂ ਦੀ ਗੱਲ ਕਰੀਏ ਤਾਂ ਅੱਜ ਵੀ ਜਿਹੜਾ ਕਿਸਾਨਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਔਰ ਹਾਲਾਂਕਿ ਐਸਕੇਐਮ ਵੱਲੋਂ ਇੱਕ ਸੱਦਾ ਦਿੱਤਾ ਗਿਆ ਸੀ ਕਿ ਬਹੁਤ ਸ਼ਾਂਤੀਪੂਰਵਕ ਜਿਹੜੇ ਸਵਾਲ ਨੇ ਉਹ ਆਉਣ ਵਾਲੇ ਲੀਡਰਾਂ ਤੋਂ ਕੀਤੇ ਜਾਣ, ਪਰ ਦੇਖਿਆ ਗਿਆ ਸੀ ਇੱਥੇ ਵੀ ਸਥਿਤੀ ਜਿਹੜੀ ਕਾਫੀ ਉਗਰ ਹੋ ਗਈ ਸੀ ਔਰ ਤੁਹਾਡਾ ਗੱਡੀ ਦਾ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਕਿਸਾਨਾਂ ਨੂੰ ਕੀ ਕਹੋਗੇ?
ਉਹਨਾਂ ਨੇ ਵੈਸੇ ਕਿਸਾਨਾਂ ਨੇ ਇਹ ਐਲਾਨ ਕੀਤਾ ਸੀ ਵੀ ਹੰਸਰਾਜ ਹੰਸ ਨਾਲ ਸਾਡੀ ਕੋਈ ਜ਼ਾਤੀ ਕੋਈ ਦੁਸ਼ਮਣੀ ਥੋੜ੍ਹੀ ਹੈ, ਕੋਈ ਗਲਤਫਹਿਮੀ ਥੋੜ੍ਹੀ ਹੈ, ਤੇ ਸਾਡੀ ਕਿਹੜੀ ਨੱਕੇ ਵਾਲੀ ਲੜਾਈ ਹੈ। ਉਹ ਪਾਲਿਸੀਜ਼ ਦੇ ਖਿਲਾਫ ਹੈ, ਕਿਉਂਕਿ ਹੁਣ ਬੀਜੇਪੀ ਰੂਲਿੰਗ ਪਾਰਟੀ ਹੈ ਤੇ ਉਹਨਾਂ ਨੇ ਰੂਲਿੰਗ ਪਾਰਟੀ ਨੂੰ ਔਰ ਪਾਲਿਸੀਜ਼ ਨੂੰ ਨਿੰਦਣਾ, ਇਸ ਕਰਕੇ ਨਿੰਦਣਾ ਕਿ ਉਹਨਾਂ ਦੇ ਹੱਕ ਜਿਹੜੇ ਕੁਝ ਮੰਨ ਲਏ ਗਏ, ਕੁਝ ਮਨਾਉਣ ਲਈ ਉਹਨਾਂ ਨੂੰ ਆਵਾਜ਼ ਤਾਂ ਉਠਾਉਣੀ ਪੈਣੀ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਬਾਕੀ ਕੁਝ ਗੱਲਾਂ ਪੋਲੀਟੀਕਲੀ ਵੀ ਹੁੰਦੀਆਂ, ਕੁਝ ਪਾਰਟੀਆਂ ਨੇ ਕਿਹਾ ਹੁੰਦਾ ਵੀ ਚੱਕ ਕੇ ਰੱਖੋ ਕੰਮ, ਤੇ ਇਸ ਤਰ੍ਹਾਂ ਨਾ ਕਰਨ ਪੋਲੀਟੀਕਲ ਪਾਰਟੀਆਂ ਵੀ।
ਹੁਣ ਤੁਸੀਂ ਉਹਨਾਂ ਨੂੰ ਮਿਲੋਗੇ? ਕਿਉਂਕਿ ਹੁਣ ਵੀ ਉਹ ਬਾਹਰ ਬੈਠੇ ਇੰਤਜ਼ਾਰ ਕਰ ਰਹੇ ਨੇ। ਤੁਸੀਂ ਉਹਨਾਂ ਨੂੰ ਮਿਲੋਗੇ ਜਾਂ ਉਹਨਾਂ ਦੇ ਸਵਾਲਾਂ ਦਾ ਜਵਾਬ ਦਿਓਗੇ?
ਨਹੀਂ, ਮੈਂ।
ਰੁਖ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਕੱਲ ਆ ਸਕਦੀ ਹੈ ਅਕਾਲੀ ਦਲ ਦੀ ਪਹਿਲੀ ਸੂਚੀ। ਪਹਿਲੀ ਲਿਸਟ ਦੇ ਵਿੱਚ 5 ਉਮੀਦਵਾਰ ਹੋ ਸਕਦੇ ਨੇ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਉਮੀਦਵਾਰ ਹੋ ਸਕਦੇ ਨੇ। ਬਠਿੰਡਾ ਤੋਂ ਕੱਲ ਫਿਰ ਹਰਸਿਮਰਤ ਕੌਰ ਬਾਦਲ ਜਿਹੜੇ ਕਿ ਮੈਦਾਨ ਦੇ ਵਿੱਚ ਹੋਣਗੇ। ਅਨੰਦਪੁਰ ਸਾਹਿਬ ਤੋਂ ਚੰਦੂ ਮਾਜਰਾ ਨੂੰ ਟਿਕਟ ਮਿਲ ਸਕਦੀ ਹੈ। ਪਟਿਆਲਾ ਤੋਂ ਐਨ.ਕੇ. ਸ਼ਰਮਾ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦੇ ਨਾਮ ਤੇ ਮੋਹਰ ਲੱਗ ਸਕਦੀ ਹੈ। ਹੁਸ਼ਿਆਰਪੁਰ ਤੋਂ ਡਾਕਟਰ ਲਖਬੀਰ ਸਿੰਘ ਜਿਹੜੇ ਕਿ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਤੇ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਸੂਚੀ, ਪਹਿਲੀ ਲਿਸਟ ਆ ਸਕਦੀ, ਜਿਸ ਦੇ ਵਿੱਚ ਕਿ 5 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਬਠਿੰਡਾ ਆਪਣੇ ਆਪ ਦੇ ਵਿੱਚ ਪੂਰੇ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਹੌਟ ਸੀਟ ਹੈ। ਹਰਸਿਮਰਤ ਕੌਰ ਬਾਦਲ ਲਗਾਤਾਰ ਇੱਥੋਂ ਚੋਣ ਲੜਦੇ ਵੀ ਆ ਰਹੇ ਨੇ, ਜਿੱਤਦੇ ਵੀ ਆ ਰਹੇ ਨੇ, ਤੇ ਬਠਿੰਡਾ ਤੋਂ ਇੱਕ ਵਾਰ ਫਿਰ ਹਰਸਿਮਰਤ ਕੌਰ ਬਾਦਲ ਤੇ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਦਾਅ ਖੇਡਿਆ ਜਾ ਸਕਦਾ ਹੈ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਟਿਕਟ ਮਿਲ ਸਕਦੀ ਹੈ। ਪਟਿਆਲਾ ਤੋਂ ਐਨ.ਕੇ. ਸ਼ਰਮਾ ਜਿਹੜੇ ਕਿ ਉਮੀਦਵਾਰ ਹੋ ਸਕਦੇ ਨੇ। ਐਨ.ਕੇ. ਸ਼ਰਮਾ ਜਿਹੜੇ ਕਿ ਪਹਿਲਾਂ ਅਕਾਲੀ ਦਲ ਦੇ ਵਿਧਾਇਕ ਵੀ ਰਹਿ ਚੁੱਕੇ ਨੇ, ਤੇ ਉਹਨਾਂ ਨੂੰ ਪਟਿਆਲਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦੇ ਨਾਂ ਤੇ ਮੋਹਰ ਲੱਗ ਸਕਦੀ ਹੈ। ਪਿਛਲੇ ਦਿਨੀ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਮੰਚ ਤੇ ਇਸ ਦੇ ਸੰਕੇਤ ਵੀ ਦੇ ਦਿੱਤੇ ਗਏ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਨੇਸ਼ ਕਟਾਰੀਆ ਜੁੜੇ ਹੋਏ ਨੇ। ਵਨੇਸ਼, ਅਕਾਲੀ ਦਲ ਦੀ ਕੱਲ ਪਹਿਲੀ ਸੂਚੀ ਆ ਸਕਦੀ ਹੈ, 5 ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ, ਕੀ ਕੋਈ ਜਾਣਕਾਰੀ?
ਪਰਮਿੰਦਰ, ਕੱਲ ਦੇਖੋ ਵਿਸਾਖੀ ਦਾ ਦਿਨ ਹੈ, ਖਾਲਸਾ ਸਾਜਨਾ ਦਿਹਾੜਾ ਹੈ ਤੇ ਅਕਾਲੀ ਦਲ ਜਿਹੜੀ ਹੈ ਪੰਥਕ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਹੈ, ਪੰਥਕ ਪਾਰਟੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਵੀ ਕੱਲ ਅਕਾਲੀ ਦਲ ਆਪਦੇ ਜਿਹੜੇ ਉਮੀਦਵਾਰਾਂ ਦੀ ਪਹਿਲੀ ਲਿਸਟ ਦਾ ਐਲਾਨ ਕਰ ਸਕਦੀ ਹੈ। ਗਿਣਤੀ ਕਿੰਨੀ ਹੋ ਸਕਦੀ ਹੈ, ਇਸ ਨੂੰ ਲੈ ਕੇ ਹਜੇ ਥੋੜੀ ਜਿਹੀ ਸਪੈਕੂਲੇਸ਼ਨ ਹੈ। ਉਹ 5 ਵੀ ਹੋ ਸਕਦੇ ਹੈ, 5 ਤੋਂ ਵੱਧ ਵੀ ਹੋ ਸਕਦੇ ਆ, ਪਰ ਜਿਹੜੇ ਨਾਮਾਂ ਤੇ ਮੋਹਰ ਲੱਗ ਚੁੱਕੀ ਹੈ ਜਾਂ ਪਾਰਟੀ ਵੱਲੋਂ ਪਾਰਟੀ ਨੇ ਜਿਹੜੀ ਅੰਦਰੂਨੀਆਂ ਬੈਠਕਾਂ 'ਚ ਉਹ ਨਾਮ ਫਾਈਨਲ ਕਰ ਲਏ ਗਏ ਆ, ਉਹਨਾਂ ਨਾਮਾਂ ਦਾ ਅਸੀਂ ਜ਼ਿਕਰ ਕਰ ਲਈਏ ਤਾਂ ਸਭ ਤੋਂ ਪਹਿਲਾਂ ਬਠਿੰਡਾ ਸੀਟ, ਜਿਹੜੇ ਕਿ ਮੌਜੂਦਾ ਐਮਪੀ ਹੈ, ਬੈਕ ਟੂ ਬੈਕ 3 ਵਾਰੀ ਜਿੱਤ ਕੇ ਆਏ ਹਰਸਿਮਰਤ ਕੌਰ ਬਾਦਲ, ਪਾਰਟੀ ਦੇ ਕਦਾਵਰ ਨੇਤਾ ਮੰਨੇ ਜਾਂਦੇ ਆ, ਜਿਹੜੇ ਪਾਰਟੀ ਦੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਧਰਮ ਪਤਨੀ ਹੈ ਤੇ ਉਹਨਾਂ ਦਾ ਨਾਮ ਬਠਿੰਡਾ ਸੀਟ ਤੋਂ ਲਗਭਗ ਕਲੀਅਰ ਹੈ, ਸਾਰੇ ਜਾਣਦੇ ਆ ਤੇ ਉਹ ਕਾਫੀ ਟਾਈਮ ਤੋਂ ਪ੍ਰਚਾਰ ਵੀ ਕਰ ਰਹੇ ਆ ਬਠਿੰਡਾ ਹਲਕੇ 'ਚ।
ਜੀ ਜੀ ਜੀ
ਦੂਸਰੀ ਜੇ ਗੱਲ ਕਰੀਏ ਆਪਾਂ ਅੰਮ੍ਰਿਤਸਰ ਤੋਂ, ਡਾਕਟਰ ਅੰਮ੍ਰਿਤਸਰ ਤੋਂ ਨਾਮ ਚੱਲ ਰਿਹਾ ਸੀਗਾ ਅਨਿਲ ਜੋਸ਼ੀ ਦਾ, ਉਹਨਾਂ ਦਾ ਨਾਮ ਵੀ ਫਾਈਨਲ ਹੈ। ਪਿੱਛੇ ਜੇ ਇੱਕ ਮੀਟਿੰਗ ਵੀ ਹੋਈ ਸੀ ਜਿਸ ਵਿੱਚ ਪਾਰਟੀ ਦੇ ਜਨਰਲ ਸੈਕਟਰੀ ਬਿਕਰਮ ਮਜੀਠੀਆ ਗਏ ਸੀਗੇ ਤੇ ਉਹਨਾਂ ਨੇ ਵੀ ਇਸ਼ਾਰਾ ਇਸ਼ਾਰਿਆਂ 'ਚ ਹਿੰਟ ਦੇਤਾ ਸੀਗਾ ਕਿ ਅਨਿਲ ਜੋਸ਼ੀ ਹੀ ਜਿਹੜੇ ਉਮੀਦਵਾਰ ਫਾਈਨਲ ਹੋਣਗੇ। ਤੇ ਅੰਮ੍ਰਿਤਸਰ ਕਾਫੀ ਟਾਈਮ ਬਾਅਦ, ਕਾਫੀ ਦਸ਼ਕਾਂ ਬਾਅਦ ਇਹ ਹੋ ਰਿਹਾ ਕਿ ਅੰਮ੍ਰਿਤਸਰ ਸੀਟ ਤੇ ਅਕਾਲੀ ਦਲ ਖੁਦ ਚੋਣ ਲੜ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਭਾਜਪਾ ਦਾ ਅਲਾਇੰਸ ਹੁੰਦਾ ਸੀਗਾ ਤੇ ਅੰਮ੍ਰਿਤਸਰ ਸੀਟ ਹੈ ਜਿਹੜੀ ਭਾਜਪਾ ਦੇ ਖਾਤੇ ਵਿੱਚ ਆਉਂਦੀ ਸੀਗੀ। ਇਸ ਕਰਕੇ ਅਨਿਲ ਜੋਸ਼ੀ, ਜਿਨ੍ਹਾਂ ਦੀ ਆਪਦੀ ਬੈਕਗ੍ਰਾਉਂਡ ਵੀ ਭਾਜਪਾ ਦੀ ਰਹੀ ਹੈ, ਪਰ ਮੌਜੂਦਾ ਉਹ ਅਕਾਲੀ ਦਲ ਵਿੱਚ ਨੇ ਤੇ ਉਹ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਆ ਅੰਮ੍ਰਿਤਸਰ ਸੀਟ ਤੋਂ ਹੋਣਗੇ ਤੇ ਉਹਨਾਂ ਦਾ ਨਾਮ ਹੈ ਜਿਹੜਾ ਪਾਰਟੀ ਵੱਲੋਂ ਕਲੀਅਰ ਹੈ।
ਜੀ
ਅਤੇ ਆਪਾਂ ਜੇ ਤੀਸਰੀ ਸੀਟ ਦੀ ਗੱਲ ਕਰੀਏ, ਇੱਕ ਬੜੀ ਇੰਟਰਸਟਿੰਗ ਸੀਟ ਸੀ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਅਨੰਦਪੁਰ ਸਾਹਿਬ। ਉੱਥੇ ਪਾਰਟੀ ਦੇ ਦੋ ਧੁਰੰਧਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਦੋਨਾਂ ਨੇ ਜ਼ੋਰ ਅਜਮਾਇਸ਼ ਕੀਤੀ ਹੋਈ ਸੀਗੀ ਤੇ ਦੋਨਾਂ ਨੇ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਉਹਦੇ ਵਕਾਰ ਦਾ ਸਵਾਲ ਬਣਾਇਆ ਹੋਇਆ ਸੀਗਾ ਵੀ ਕਿਹਨੂੰ ਉਮੀਦਵਾਰੀ ਫਾਈਨਲ ਹੋਊਗੀ ਜਾਂ ਕਿਹਨੂੰ ਨਹੀਂ ਹੋਊਗੀ।
ਜੀ
ਪਰ ਹੁਣ ਜਿਹੜੀ ਪਾਰਟੀ ਦੇ ਅੰਦਰੂਨੀ ਸੂਤਰਾਂ ਤੋਂ ਖਬਰ ਮਿਲ ਰਹੀ ਹੈ, ਉਹ ਮਿਲ ਰਹੀ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਹੈ ਜਿਹੜਾ ਲਗਭਗ ਕਲੀਅਰ ਹੈ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਪਹਿਲਾਂ ਵੀ ਉੱਥੋਂ ਐਮਪੀ ਰਹਿ ਚੁੱਕੇ ਹੈ ਤੇ ਪਹਿਲਾਂ ਉੱਥੋਂ ਚੋਣ ਵੀ ਲੜਦੇ ਰਹੇ ਹੈ। ਇਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਾਰਟੀ ਇਸ ਵਾਰ ਵੀ ਟਿਕਟ ਡਿਨਾਈ ਕਰ ਸਕਦੀ ਹੈ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੀ ਹੈ ਜਿਨ੍ਹਾਂ ਦਾ ਨਾਮ ਲਗਭਗ ਅਕਾਲੀ ਹਲਕਿਆਂ ਦੇ ਵਿੱਚ ਕਲੀਅਰ ਹੈਗਾ।
ਜੀ
ਤੇ ਇਸ ਤੋਂ ਇਲਾਵਾ ਪਟਿਆਲਾ ਸੀਟ ਤੋਂ ਇੱਕ ਬੜਾ ਇੰਟਰਸਟਿੰਗ ਨਾਮ ਸਾਹਮਣੇ ਆ ਰਿਹਾ ਪਰਮਿੰਦਰ, ਐਨ ਕੇ ਸ਼ਰਮਾ, ਜਿਹੜੇ ਕਿ ਡੇਰਾ ਬੱਸੀ ਤੋਂ ਕਈ ਵਾਰੀ ਐਮਐਲਏ ਰਹਿ ਚੁੱਕੇ ਆ। ਹਾਲਾਂਕਿ ਡੇਰਾ ਬੱਸੀ ਪਟਿਆਲਾ ਲੋਕ ਸਭਾ ਸੈਗਮੈਂਟ ਦਾ ਹੀ ਹਿੱਸਾ ਹੈ ਤੇ ਮੰਨਿਆ ਜਾ ਰਿਹਾ ਸੀਗਾ ਕਿ ਉੱਥੋਂ ਇੱਕ ਰਖੜਾ ਪਰਿਵਾਰ ਵੀ ਦਾਅਵੇਦਾਰ ਹੈਗਾ, ਪਰ ਜਿਹੜੀ ਹੁਣ ਅਕਾਲੀ ਦਲ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਵੀ ਐਨ ਕੇ ਸ਼ਰਮਾ ਦਾ ਨਾਮ ਕਲੀਅਰ ਹੈ। ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਪਟਿਆਲਾ ਵਿੱਚ ਯਾਤਰਾ ਕੱਢੀ ਗਈ ਸੀ, ਕੱਲ ਵੀ ਉਹ ਈਵਨ ਪਟਿਆਲਾ ਜ਼ਿਲ੍ਹੇ ਵਿੱਚ ਹੀ ਸੀ, ਉਦੋਂ ਐਨ ਕੇ ਸ਼ਰਮਾ ਲਗਾਤਾਰ ਉਹਨਾਂ ਦੇ ਨਾਲ ਦੇਖੇ ਗਏ ਸੀਗੇ।
ਜੀ
ਤੇ ਇੱਕ ਜਿਹੜੀ ਹੁਸ਼ਿਆਰਪੁਰ ਦੀ ਰਿਜ਼ਰਵ ਸੀਟ ਹੈ, ਉੱਥੋਂ ਇੱਕ ਬੜਾ ਇੰਟਰਸਟਿੰਗ ਨਾਮ ਸਾਹਮਣੇ ਆ ਰਿਹਾ। ਪਿੱਛੇ ਜਿਹੇ ਇੱਕ ਸ਼ਾਮਿਲ ਹੋਏ ਸੀ ਅਕਾਲੀ ਦਲ ਵਿੱਚ, ਡੀਐਚਓ ਰਹੇ ਹੈ ਲਖਵੀਰ ਸਿੰਘ, ਡਾਕਟਰ ਲਖਵੀਰ ਸਿੰਘ।
ਜੀ
ਉਹਨਾਂ ਦੀ ਪਹਿਲਾਂ ਚਰਚਾ ਚੱਲੀ ਸੀ ਆਮ ਆਦਮੀ ਪਾਰਟੀ 'ਚ ਜਾਣਗੇ, ਪਰ ਕੁਝ ਦਿਨਾਂ ਬਾਅਦ ਆਲ ਆਫ ਸਡਨ ਫਿਰ ਖਬਰ ਆਈ ਉਹ ਅਕਾਲੀ ਦਲ 'ਚ ਜਾ ਰਹੇ ਹੈ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜੁਆਇਨ ਵੀ ਕਰਾਇਆ ਤੇ ਹੁਣ ਖਬਰ ਹੈ ਕਿ ਉਹਨਾਂ ਦਾ ਨਾਮ ਵੀ ਜਿਹੜਾ ਲਗਭਗ ਕਲੀਅਰ ਹੋ ਗਿਆ ਤੇ ਉਹਨਾਂ ਨੂੰ ਵੀ ਪਾਰਟੀ ਟਿਕਟ ਦੇ ਸਕਦੀ ਹੈ। ਉਹਨਾਂ ਦਾ ਨਾਮ ਵੀ ਪਾਰਟੀ ਉਮੀਦ ਹੈ ਕਿ ਕੱਲ੍ਹ ਲਿਸਟ ਜਾਰੀ ਕਰੂਗੀ ਤਾਂ ਉਹਨਾਂ ਦਾ ਨਾਮ ਵੀ ਡਿਕਲੇਅਰ ਕਰੂਗੀ। ਪਰਮਿੰਦਰ, ਚੂੰਕਿ ਜਿਹੜੀ ਹੁਸ਼ਿਆਰਪੁਰ ਸੀਟ ਹੈ ਇਹ ਵੀ ਬੀਜੇਪੀ ਦੇ ਕੋਟੇ 'ਚ ਰਹੀ ਹੈ ਜਦੋਂ ਅਕਾਲੀ ਭਾਜਪਾ ਅਲਾਇੰਸ ਹੁੰਦਾ ਸੀ, ਇਸ ਕਰਕੇ ਅਕਾਲੀ ਦਲ ਨੇ ਪਿਛਲੇ ਕੁਝ ਦਸ਼ਕਾਂ ਤੋਂ ਇੱਥੇ ਕੋਈ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਸੀਗਾ। ਇਸ ਕਰਕੇ ਉਹਨਾਂ ਦਾ ਇੱਕ ਜਿਹੜਾ ਨੋਨ ਫੇਸ ਆਏ ਡਾਕਟਰ ਲਖਵੀਰ ਸਿੰਘ, ਉਹ ਕਾਫੀ ਡੀਐਚਓ ਦੇ ਤੌਰ ਤੇ ਕਾਫੀ ਚਰਚਿਤ ਰਹੇ ਆ ਪੰਜਾਬ ਦੇ ਕਈ ਹਲਕਿਆਂ ਵਿੱਚ। ਇਸ ਕਰਕੇ ਪਾਰਟੀ ਵੱਲੋਂ ਉਹਨਾਂ ਦਾ ਨਾਮ ਹੈ ਜਿਹੜਾ ਲਗਭਗ ਕਲੀਅਰ ਕਰ ਦਿੱਤਾ ਗਿਆ ਤੇ ਰਿਜ਼ਰਵ ਸੀਟ ਹੈ ਤੇ ਜਿਹੜੇ ਡਾਕਟਰ ਲਖਵੀਰ ਸਿੰਘ ਆ, ਉਹ ਵੀ ਇੱਕ ਰਿਜ਼ਰਵ ਕੈਟੇਗਰੀ ਨੂੰ ਬਿਲੋਂਗ ਕਰਦੇ ਆ, ਇਸ ਕਰਕੇ ਉਹਨਾਂ ਦਾ ਨਾਮ ਵੀ ਕਲੀਅਰ ਕਰ ਦਿੱਤਾ ਗਿਆ।
ਜੀ।
ਤੇ ਉਮੀਦ ਹੈ ਕਿ ਪਰਮਿੰਦਰ, ਇਹ ਜਿਹੜੇ ਲਿਸਟ ਹੈ, ਉਹ ਉਮੀਦ ਹੈ ਕਿ ਕੱਲ੍ਹ ਜਾਰੀ ਹੋਏਗੀ ਤੇ ਇਹਨਾਂ ਵਿੱਚ ਸਾਰੇ ਨਾਮ ਜਿਹੜੇ News18 Punjab ਦੱਸ ਰਿਹਾ, ਉਹਨਾਂ ਦਾ ਜ਼ਿਕਰ ਜ਼ਰੂਰ ਹੋਏਗਾ। ਜੀ ਪਰਮਿੰਦਰ।
ਅਵਨੇਸ਼, ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਹਾਲਾਂਕਿ ਦੋਵੇਂ ਦਾਅਵੇਦਾਰ ਮੰਨੇ ਜਾ ਰਹੇ ਨੇ ਲਗਾਤਾਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਡਾਕਟਰ ਦਲਜੀਤ ਸਿੰਘ ਚੀਮਾ ਦਾ ਵੀ ਲਗਾਤਾਰ ਜ਼ਿਕਰ ਹੋ ਰਿਹਾ, ਤੇ ਕੀ ਮੰਨ ਲਿਆ ਜਾਵੇ ਕਿ ਹੁਣ ਕਿਤੇ ਨਾ ਕਿਤੇ ਆਖਰਕਾਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਹਿਮਤੀ ਫਾਈਨਲ ਬਣ ਚੁੱਕੀ ਹੈ?
ਦੇਖੋ ਪਰਮਿੰਦਰ, ਟਿਕਟ ਤਾਂ ਇੱਕ ਬੰਦੇ ਨੂੰ ਹੀ ਮਿਲਣੀ ਹੁੰਦੀ ਹੈ, ਦਾਅਵੇਦਾਰ ਜਿੰਨੇ ਮਰਜ਼ੀ ਹੋਣ, ਔਰ ਜਿਹੜੀਆਂ ਪੁਰਾਣੀਆਂ ਐਸਟੈਬਲਿਸ਼ ਪਾਰਟੀਆਂ, ਭਾਵੇਂ ਕਾਂਗਰਸ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਭਾਜਪਾ ਹੋਵੇ, ਇੱਥੇ ਦਾਅਵੇਦਾਰੀਆਂ ਤਾਂ ਹੁੰਦੀਆਂ ਹੀ ਹੈ, ਕਿਉਂਕਿ ਹਰ ਕੋਈ ਚਾਹੁੰਦਾ ਕਿ ਇਲੈਕਟੋਰਲ ਪੋਲੀਟਿਕਸ ਵਿੱਚ ਆਈਏ, ਲੋਕਾਂ ਵਿੱਚ ਜਾ ਕੇ ਆਪਦਾ ਬੇਸ ਬਣਾਈਏ, ਤੇ ਫਿਰ ਇੱਕ ਲੋਕ ਸੇਵਾ ਦਾ ਜ਼ਰੀਆ ਵੀ ਹੁੰਦਾ, ਤੇ ਪਲੱਸ ਜਿਹੜਾ ਆਪਣੇ ਇੱਕ ਮੰਨਿਆ ਜਾਂਦਾ ਵੀ ਜਿਹੜਾ ਇਲੈਕਟੋਰਲ ਪੋਲੀਟਿਕਸ ਵਿੱਚ ਆ ਰਿਹਾ, ਉਹ ਜ਼ਿਆਦਾ ਐਸਟੈਬਲਿਸ਼ ਲੀਡਰ ਹੈ।
ਜੀ।
ਇਸ ਕਰਕੇ ਜਿਹੜਾ ਸੀਗਾ ਕਿ ਡਾਕਟਰ ਚੀਮਾ ਵੀ ਇਸ ਵਾਰ ਕਾਫੀ ਅਡਿੱਗ ਸੀਗੇ ਕਿ ਉਹੀ ਚੋਣ ਲੜਨਗੇ ਅਨੰਦਪੁਰ ਸਾਹਿਬ ਤੋਂ। ਬਕਾਇਦਾ ਉਹਨਾਂ ਨੇ ਆਪਦੀਆਂ ਐਕਟੀਵਿਟੀਜ਼ ਵੀ ਉੱਥੇ ਜਾਰੀ ਰੱਖੀਆਂ ਹੋਈਆਂ ਸੀ, ਲੋਕਾਂ ਨੂੰ ਮਿਲ ਰਹੇ ਸੀਗੇ। ਤੇ ਉਸ ਉਧਰੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹਿਲਾਂ ਵੀ ਐਮਪੀ ਰਹਿ ਚੁੱਕੇ ਐਸੇ ਸੀਟ ਤੋਂ, ਤੇ ਉਹ ਵੀ ਲਗਾਤਾਰ ਉੱਥੇ ਕੈਂਪੇਨ ਕਰ ਰਹੇ ਸੀਗੇ। ਤੇ ਇਸ ਕਰਕੇ ਦੋਨਾਂ ਵੱਲੋਂ ਬਕਾਇਦਾ ਪਾਰਟੀ ਦੇ ਪੱਧਰ ਤੇ ਜਿਹੜੀਆਂ ਪਾਰਟੀ ਦੀਆਂ ਵੀ ਇੰਟਰਨਲ ਮੀਟਿੰਗਸ ਹੋਈਆਂ ਸੀ ਕੁਝ ਦਿਨ ਪਹਿਲਾਂ, ਸੁਖਬੀਰ ਸਿੰਘ ਬਾਦਲ ਨੇ ਹਰੇਕ ਹਲਕੇ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੋਣ ਜਾਂ ਹੋਰ ਜਿਹੜੇ ਮੇਨ ਮੋਹਤਬਰ ਆਗੂ ਆ, ਸਾਰਿਆਂ ਨੂੰ ਬੁਲਾ ਕੇ ਬੈਠਕਾਂ ਕੀਤੀਆਂ ਸੀ, ਸਾਰਿਆਂ ਦਾ ਫੀਡਬੈਕ ਲਿਆ ਸੀਗਾ, ਤੇ ਉਦੋਂ ਵੀ ਦੋਨੋਂ ਲੀਡਰਾਂ ਵੱਲੋਂ ਆਪਦਾ ਦਾਅਵਾ ਪੇਸ਼ ਕੀਤਾ ਗਿਆ ਸੀਗਾ, ਭਾਵੇਂ ਉਹ ਅਨੰਦਪੁਰ ਸਾਹਿਬ ਹੋਵੇ ਤੇ ਭਾਵੇਂ ਆਹ ਆਪਣਾ ਭਾਵੇਂ ਦਲਜੀਤ ਚੀਮਾ ਹੋਣ, ਭਾਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ। ਪਰ ਹੁਣ ਜਿਹੜੀ ਅੰਦਰੂਨੀ ਸੂਤਰਾਂ ਤੋਂ ਇਹ ਖਬਰ ਆ ਰਹੀ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਹੈ ਜਿਹੜਾ ਪਾਰਟੀ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਹੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੁੜ ਤੋਂ ਮੈਦਾਨ 'ਚ ਉਤਾਰਿਆ ਜਾਵੇਗਾ।
ਅਵਨੇਸ਼, ਜਿਸ ਤਰ੍ਹਾਂ ਦੀਆਂ ਕੱਲ੍ਹ ਦਿੱਲੀ ਤੋਂ ਤਸਵੀਰਾਂ ਆਈਆਂ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਕਿ ਉਸ ਤੋਂ ਬਾਅਦ ਚ ਇੱਕ ਪ੍ਰੈਸ਼ਰ ਵੀ ਕਿਹਾ ਜਾ ਸਕਦਾ ਹੈ ਕਿ ਜਿਸ ਦੇ ਚੱਲਦਿਆਂ ਹੁਣ ਇਹ ਉਮੀਦਵਾਰਾਂ ਦੀ ਸੂਚੀ ਵਾਲੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ?
ਦੇਖੋ ਪਰਮਿੰਦਰ, ਇਹ ਅਕਾਲੀ ਦਲ ਨੇ ਕੁਝ ਦਿਨ ਪਹਿਲਾਂ ਬੈਠਕਾਂ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਸਪੈਕੂਲੇਟਿਵ ਸੀਗਾ ਕਿ ਆਉਣ ਵਾਲੇ ਦਿਨਾਂ ਵਿੱਚ ਕਦੇ ਵੀ ਇਹ ਜਿਹੜੀ ਇਹ ਸੀਟਾਂ ਡਿਕਲੇਅਰ ਹੋ ਸਕਦੀਆਂ ਹੈ। ਤੇ ਕੱਲ੍ਹ ਇਸ ਦਾ ਇੱਕ ਲੌਜੀਕ ਇਹ ਹੈ ਕਿ ਕੱਲ੍ਹ ਵਿਸਾਖੀ ਦਾ ਦਿਨ ਹੈ, ਕੱਲ੍ਹ ਪਵਿੱਤਰ ਤਿਉਹਾਰ ਹੈ ਤੇ ਖਾਲਸਾ ਸਾਜਨਾ ਦਿਵਸ ਵੀ ਕੱਲ੍ਹ ਹੀ ਮਨਾਇਆ ਜਾਂਦਾ ਹੈ। ਤੇ ਇਸ ਕਰਕੇ ਜੇ ਅਕਾਲੀ ਦਲ ਦੇ ਆਪਾਂ ਪ੍ਰਿਸ਼ਠ ਭੂਮੀ ਦੇ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਲਈ ਇੱਕ ਬਹੁਤ ਵੱਡਾ ਦਿਨ ਹੈ, ਤੇ ਕਿਉਂਕਿ ਸਿੱਖ ਸਿਆਸੀ ਹਲਕਿਆਂ ਵਿੱਚ ਵੀ, ਪੰਜਾਬੀ ਲੋਕਾਂ ਵਿੱਚ ਵੀ ਕੱਲ੍ਹ ਦਾ ਦਿਨ ਬਹੁਤ ਪਵਿੱਤਰਤਾ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਲਈ ਇੱਕ ਇਹ ਬੈਟਰ ਆਪਸ਼ਨ ਹੈ ਵੀ ਜੇ ਅਕਾਲੀ ਦਲ ਕੱਲ੍ਹ ਹੀ ਲਿਸਟ ਜਾਰੀ ਕਰ ਦਿੰਦਾ ਆਪਦੇ ਉਮੀਦਵਾਰਾਂ ਦੀ, ਤਾਂ ਉਹਨਾਂ ਨੂੰ ਇੱਕ ਮੈਸੇਜ ਕਨਵੇ ਕਰਨ ਵਿੱਚ ਸੌਖਾ ਹੋਊਗਾ ਕਿ ਅੱਜ ਦਾ ਦਿਨ ਹੈ, ਅਸੀਂ ਇਸ ਲਈ ਚੂਜ਼ ਕੀਤਾ ਹੈ ਕਿਉਂਕਿ ਅਕਾਲੀ ਦਲ ਪੰਥਕ ਪਾਰਟੀ ਹੈ ਤੇ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦਾ ਤਿਉਹਾਰ ਹੈ।
ਜੀ।
ਇਸ ਕਰਕੇ ਇਸ ਟਾਈਪ ਦੀਆਂ ਖਬਰਾਂ ਆ ਰਹੀਆਂ ਕਿ ਅਕਾਲੀ ਦਲ ਦੀ ਜਿਹੜੀ ਪਹਿਲੀ ਲਿਸਟ ਫਾਈਨਲ ਹੈ, ਜਿਹੜੇ ਕੈਂਡੀਡੇਟ 5-6 ਲਗਭਗ ਫਾਈਨਲ ਹੈ, ਉਹਨਾਂ ਦਾ ਐਲਾਨ ਕੱਲ੍ਹ ਕੀਤਾ ਜਾ ਸਕਦਾ ਹੈ।
ਹਾਂ, ਠੀਕ ਹੈ ਮਨੀਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਲਿਸਟ ਆ ਸਕਦੀ ਹੈ। ਕੱਲ੍ਹ ਯਾਨੀ ਕਿ 13 ਅਪ੍ਰੈਲ, 13 ਅਪ੍ਰੈਲ ਵਿਸਾਖੀ ਵਾਲਾ ਦਿਨ, ਖਾਲਸਾ ਪੰਥ ਦਾ ਸਾਜਨਾ ਦਿਹਾੜਾ, ਕਿਉਂਕਿ ਵਿਸਾਖੀ ਵਾਲੇ ਦਿਨ ਹੀ 1699 ਈਸਵੀ ਨੂੰ ਜਿਹੜੀ ਕਿ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਤੇ ਉਸੇ ਦਿਨ ਨੂੰ ਦਰਅਸਲ ਅਕਾਲੀ ਦਲ ਦੇ ਵੱਲੋਂ ਚੁਣਿਆ ਗਿਆ, ਕਿਉਂਕਿ ਇੱਕ ਪੰਥਕ ਪਾਰਟੀ ਦੇ ਤੌਰ ਤੇ ਜਿਹੜੀ ਕਿ ਪਹਿਚਾਣ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪੰਥਕ ਪਾਰਟੀ ਦੇ ਤੌਰ ਤੇ ਜਾਣਿਆ ਜਾਂਦਾ। ਤਾਂ ਵਿਸਾਖੀ ਵਾਲੇ ਦਿਨ, ਖਾਲਸਾ ਪੰਥ ਦੀ ਸਾਜਨਾ ਦਿਵਸ ਵਾਲੇ ਦਿਨ ਹੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਾਰੀ ਕੀਤੀ ਜਾ ਸਕਦੀ ਹੈ। ਪਹਿਲੀ ਲਿਸਟ ਦੇ ਵਿੱਚ 5 ਉਮੀਦਵਾਰ ਹੋ ਸਕਦੇ ਨੇ। ਉਹ ਪੰਜੇ ਉਮੀਦਵਾਰ ਅਸੀਂ ਵਿਸਥਾਰ ਦੇ ਨਾਲ ਗ੍ਰਾਫਿਕ ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਗੱਲ ਬਠਿੰਡਾ ਦੀ ਕੀਤੀ ਜਾਵੇ ਤਾਂ ਬਠਿੰਡਾ ਤੋਂ ਲਗਾਤਾਰ 3 ਵਾਰ ਦੇ ਐਮਪੀ ਹਰਸਿਮਰਤ ਕੌਰ ਬਾਦਲ ਇਸ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਬਠਿੰਡਾ ਤੋਂ ਮੁੜ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਦਾਅ ਖੇਡਿਆ ਜਾ ਸਕਦਾ ਹੈ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਟਿਕਟ ਮਿਲ ਸਕਦੀ ਹੈ। ਪ੍ਰੇਮ ਸਿੰਘ ਚੰਦੂ ਮਾਜਰਾ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ। ਹਾਲਾਂਕਿ ਲਗਾਤਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਆਪਣੀ ਦਾਅਵੇਦਾਰੀ ਜਤਾਈ ਜਾ ਰਹੀ ਸੀ ਤੇ ਹੁਣ ਚੰਦੂ ਮਾਜਰਾ ਦਾ ਜ਼ਿਕਰ ਹੋ ਰਿਹਾ, ਚੰਦੂ ਮਾਜਰਾ ਨੂੰ ਜਿਹੜੀ ਕਿ ਟਿਕਟ ਮਿਲ ਸਕਦੀ ਹੈ। ਇਸ ਤੋਂ ਇਲਾਵਾ ਪਟਿਆਲਾ ਤੋਂ ਐਨ ਕੇ ਸ਼ਰਮਾ ਉਮੀਦਵਾਰ ਹੋ ਸਕਦੇ ਨੇ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦੇ ਨਾਂ ਤੇ ਮੋਹਰ ਲੱਗ ਸਕਦੀ ਹੈ। ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਮੰਚ ਤੇ ਜਿਹੜਾ ਕਿ ਕਿਤੇ ਨਾ ਕਿਤੇ ਇਸ ਗੱਲ ਦੇ ਸੰਕੇਤ ਦਿੱਤੇ ਗਏ ਸਨ ਕਿ ਅਨਿਲ ਜੋਸ਼ੀ ਜਿਹੜੇ ਕਿ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਉੱਥੇ ਹੁਸ਼ਿਆਰਪੁਰ ਤੋਂ ਡਾਕਟਰ ਲਖਬੀਰ ਸਿੰਘ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਚਿਹਰਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਦਰਸ਼ਕ ਬਹੁਤ ਸਾਰੇ ਵਾਕਿਫ ਹੀ ਹੋਣਗੇ। ਸਾਬਕਾ ਸਿਹਤ ਅਫਸਰ ਨੇ, ਸਮੇਂ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਰਿਟਾਇਰਮੈਂਟ ਲਈ ਗਈ। ਹਾਲਾਂਕਿ ਪਹਿਲਾਂ ਚਰਚਾਵਾਂ ਸਨ ਕਿ ਆਮ ਆਦਮੀ ਪਾਰਟੀ ਵਿੱਚ ਜਾ ਸਕਦੇ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਅਲੱਗ-ਅਲੱਗ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਉਹਨਾਂ ਦੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਸਨ, ਵੱਖ-ਵੱਖ ਦੁਕਾਨਾਂ ਤੇ ਉਹਨਾਂ ਦੇ ਵੱਲੋਂ ਰੇਡ ਕੀਤੀ ਜਾਂਦੀ ਸੀ, ਤਾਂ ਉਸ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਵੀ ਆਏ ਤੇ ਡਾਕਟਰ ਲਖਬੀਰ ਸਿੰਘ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ। ਤਾਂ ਉੱਥੇ ਗੱਲ ਕਾਂਗਰਸ ਦੀ ਕੀਤੀ ਜਾਵੇ ਤਾਂ ਪਟਿਆਲਾ ਕਾਂਗਰਸ ਦੇ ਵਿੱਚ ਬਾਗੀ ਸੁਰ ਉੱਠੇ ਨੇ। ਡਾਕਟਰ ਗਾਂਧੀ ਨੂੰ ਟਿਕਟ ਦੇਣ ਤੋਂ ਪਹਿਲਾਂ ਹੀ ਵਿਰੋਧ ਹੋਣਾ ਸ਼ੁਰੂ ਹੋ ਗਿਆ। ਟਕਸਾਲੀ ਕਾਂਗਰਸੀਆਂ ਦੇ ਵੱਲੋਂ ਹੀ ਇਹ ਵਿਰੋਧ ਕੀਤਾ ਜਾ ਰਿਹਾ ਹੈ। ਪਟਿਆਲਾ, ਰਾਜਪੁਰਾ, ਨਾਭਾ ਤੇ ਸਮਾਣਾ ਦੇ ਬਲਾਕ ਪ੍ਰਧਾਨਾਂ ਨੇ ਮੀਟਿੰਗ ਕੀਤੀ ਹੈ। ਕਾਂਗਰਸ ਬਲਾਕ ਪ੍ਰਧਾਨਾਂ ਨੇ ਇੱਕ ਸੁਰ ਦੇ ਵਿੱਚ ਕਿਹਾ ਕਿ ਜੇ ਡਾਕਟਰ ਗਾਂਧੀ ਨੂੰ ਟਿਕਟ ਦਿੱਤੀ ਤਾਂ ਵਿਰੋਧ ਕਰਾਂਗੇ। ਕੁਝ ਦਿਨ ਪਹਿਲਾਂ ਹੀ ਡਾਕਟਰ ਗਾਂਧੀ ਕਾਂਗਰਸ ਦੇ ਦਰਅਸਲ ਸ਼ਾਮਲ ਹੋਏ ਨੇ। ਡਾਕਟਰ ਗਾਂਧੀ ਦੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਹੀ ਉਹਨਾਂ ਦੇ ਪਟਿਆਲਾ ਤੋਂ ਚੋਣ ਲੜਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਦੇਖ ਲਓ, ਹੁਣ ਜਦੋਂ ਮੌਕਾ ਆਊਗਾ, ਜੇ ਮੈਨੂੰ ਟਿਕਟ ਮਿਲਦੀ ਹੈ ਤਾਂ, ਇਹ ਵੀ ਨਹੀਂ ਪਤਾ ਟਿਕਟ ਮਿਲਦੀ ਕਿ ਨਹੀਂ ਮਿਲਦੀ, ਜੇ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ।
ਪਰ ਕਿਤੇ ਨਾ ਕਿਤੇ ਗੱਲ ਉੜਦੀ ਉੜਦੀ ਆਈ ਹੈ, ਡਾਕਟਰ ਗਾਂਧੀ ਕਾਂਗਰਸ ਆਏ ਇਸੇ ਕਰਕੇ ਕਿ ਇਹਨੂੰ ਟਿਕਟ ਮਿਲੇਗੀ।
ਨਹੀਂ ਨਹੀਂ ਨਹੀਂ, ਮੈਂ ਤਾਂ ਕਲੀਅਰ ਕਰਤਾ ਸੀ, ਮੈਂ ਇਸ ਕਰਕੇ ਆਇਆ ਹੀ ਨਹੀਂ। ਤੁਸੀਂ ਦੇਖ ਲਿਓ, ਜੇ ਮੈਨੂੰ ਟਿਕਟ ਨਾ ਮਿਲੀ, ਤੁਸੀਂ ਮੈਨੂੰ
ਜੇ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ, ਡਾਕਟਰ ਗਾਂਧੀ ਸਾਥ ਦੇਵੇਗਾ?
ਹੌਲੀ ਹੌਲੀ ਹੌਲੀ।
ਬਿਲਕੁਲ ਲਾਜ਼ਮੀ, ਕੱਲਾ ਪੰਜਾਬ 'ਚ ਨਹੀਂ, ਪੰਜਾਬ ਤੋਂ ਬਾਹਰ ਵੀ ਸਾਥ ਦਊਂਗਾ। ਕੱਲਾ ਪਟਿਆਲਾ ਨਹੀਂ, ਪਟਿਆਲਾ ਤੋਂ ਬਾਹਰ ਵੀ ਸਾਥ ਦਊਂਗਾ। ਤੁਹਾਨੂੰ ਪਤਾ ਹੀ ਨਹੀਂ ਮੀਡੀਆ ਦੋਸਤਾਂ ਨੂੰ ਕਿ ਗਾਂਧੀ ਦੀ ਭਾਵਨਾ ਕੀ ਹੈ ਇਹਨਾਂ ਇਲੈਕਸ਼ਨਾਂ 'ਚ ਪਾਰਟਿਸਿਪੇਟ ਕਰਨ ਦੀ ਜਾਂ ਕਾਂਗਰਸ ਜੁਆਇਨ ਕਰਨ ਦੀ। ਮੇਰੀ ਭਾਵਨਾ ਇੱਕ ਇਤਿਹਾਸਕ ਪ੍ਰਸੰਗ ਹੈ, ਉਹਦਾ ਮੌਜੂਦਾ ਸਿਆਸਤ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ, ਲੋਕਲ ਕਾਂਗਰਸ ਦੀ ਸਿਆਸਤ ਨਾਲ। ਮੇਰਾ ਇੱਕ ਇਤਿਹਾਸਕ ਪ੍ਰਸੰਗ ਹੈ, ਉਸ ਪ੍ਰਸੰਗ 'ਚ ਮੈਂ ਹਿਸਟਰੀ ਦੇ ਸਹੀ ਪਾਸੇ ਖੜਾ ਦੇਖਣਾ ਚਾਹੁੰਦਾ ਆਪਣੇ ਆਪ ਨੂੰ, ਨਾ ਕਿ ਹਿਸਟਰੀ ਦੇ ਗਲਤ ਪਾਸੇ ਦੇਖਣਾ ਚਾਹੁੰਦਾ। ਮੈਂ ਉਹਨਾਂ ਤਾਕਤਾਂ ਦੀ ਚੁੱਪ ਰਹਿ ਕੇ ਜਾਂ ਸਾਈਡ ਨਾ ਲੈ ਕੇ ਮਦਦ ਨਹੀਂ ਕਰਨਾ ਚਾਹੁੰਦਾ ਜਿਹੜੀ ਮੁਲਕ ਨੂੰ ਤਬਾਹੀ ਦੇ ਪਾਸੇ ਲੈ ਜਾ ਰਹੀਆਂ ਨੇ।
ਡਾਕਟਰ ਸਾਹਿਬ, ਤੁਸੀਂ ਕਿਹਾ ਹੈਗਾ ਵੀ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਹੈਗੀ। ਹੁਣ ਜਿਹੜੀ ਮੀਟਿੰਗਾਂ ਹੋ ਰਹੀਆਂ ਨੇਗੀਆਂ, ਉਹ ਕਹਿ ਰਹੇ ਨੇ ਕਿ ਗੱਲ ਸੁਣ ਇੱਕ ਮਿੰਟ ਜੀ, ਉਹ ਕਹਿ ਰਹੇ ਨੇ ਕਿ ਵੀ ਜੇ ਡਾਕਟਰ ਗਾਂਧੀ ਨੂੰ ਟਿਕਟ ਮਿਲਦੀ, ਅਸੀਂ ਕਾਂਗਰਸ 'ਚ ਬਾਈਕਾਟ ਕਰ ਦੇਣਾਗਾ ਜਾਂ
ਕੋਈ ਗੱਲ ਨਹੀਂ, ਕੁਝ ਨਹੀਂ ਫਰਕ ਪੈਂਦਾ ਹੈਗਾ। ਅੱਜ ਕੱਲ੍ਹ ਜ਼ਮਾਨਾ ਨਹੀਂ, ਮਜ਼ਬੂਤ ਕਿਆ ਮਿਲਾਂਗੇ, ਜੇ ਠੀਕ ਹੈ ਠੀਕ ਹੈ, ਨਹੀਂ ਤਾਂ ਮੈਂ ਤਾਂ ਜੇ ਮੈਨੂੰ ਟਿਕਟ ਦਿੱਤੀ ਕਾਂਗਰਸ ਨੇ, ਮੈਂ ਜੀ ਜਾਨ ਨਾਲ ਲੜੂੰਗਾ।
ਉਹਦੇ ਨਾਲ ਮਜ਼ਬੂਤ ਕਿਵੇਂ ਹੋਊਗੀ? ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਕਿਵੇਂ ਮਨਾਓਗੇ, ਕਿਉਂਕਿ ਸਾਬਕਾ ਵਿਧਾਇਕਾਂ ਤੱਕ, ਹਰਦਿਆਲ ਕੰਬੋਜ ਤੱਕ।
ਨਹੀਂ, ਉਹ ਮਨਾਉਣ ਦੇ ਕਿ ਇਹ ਕੋਈ ਵਿਆਹ ਥੋੜੀ, ਜੰਗ ਹੈ ਯਾਰ, ਇਹ ਜੰਗ ਹੈਗੀ ਹੈ। ਉਹਨਾਂ ਨੂੰ ਕਹਾਂਗੇ ਆ ਏਜੰਡਾ ਕਾਂਗਰਸ ਦਾ, ਆ ਐਡਾ ਬੜਾ ਚੁਣੌਤੀ ਹੈਗੀ ਹੈ, ਸਾਡੇ ਨਾਲ ਤੁਰੋ। ਇਹ ਕਿਹੜਾ ਕੋਈ ਵਿਆਹ 'ਚ ਫੁੱਫੜ ਨੂੰ ਮਨਾਉਣਾ ਹੁੰਦਾ ਕੋਈ।
ਜੇ ਨਹੀਂ
ਦੇਖੋ, ਕੱਲਾ ਮੈਨੂੰ ਵੀ ਪਤਾ ਲੱਗਿਆ ਕਿ ਕੱਲ ਕਾਫੀ ਜ਼ਿਆਦਾ ਜ਼ਿਲ੍ਹੇ ਚੋਂ ਹੀ, ਚਾਹੇ ਉਹ ਸ਼ਤਰਾਣੇ ਤੋਂ, ਘੱਗੇ ਤੋਂ ਤੇ ਜਾਂ ਫਿਰ ਆਪਣਾ ਸਮਾਣੇ ਤੋਂ ਬਹੁਤ ਜ਼ਿਆਦਾ ਸੀਗੇ, ਨਾਭੇ ਤੋਂ ਵੀ ਸੀਗੇ ਤੇ ਰਾਜਪੁਰਾ ਤੋਂ ਵੀ ਸੀਗੇ, ਬਾਕੀ ਥਾਂ ਤੋਂ ਵੀ ਸੀਗੇ। ਬਹੁਤ ਵਰਕਰ ਸੀ ਜਿਹੜੇ ਜਿਨ੍ਹਾਂ ਨੇ ਆ ਕੇ ਇੱਥੇ ਸਪਸ਼ਟ ਕਿਹਾ ਕਿ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਹੈਗੀਆਂ ਸੀ ਕਾਂਗਰਸ ਪਾਰਟੀ ਦੇ ਵਿੱਚ ਲਾਈਆਂ ਜਾਂ ਪਿਛਲੇ 2 ਸਾਲ ਤੋਂ ਸਾਡੇ ਨਾਲ ਬਹੁਤ ਵਧੀਕੀ ਹੋਈ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਕੇਵਲ ਜੇ ਲੜਾਈ ਲੜੀ ਹੈ, ਲੋਕਲ ਜਿਹੜੇ ਕਾਂਗਰਸ ਦੇ ਜਿਹੜੇ ਲੀਡਰ ਆ ਉਹਨਾਂ ਨੇ ਲੜਾਈ ਲੜੀ ਹੈ, ਪਟਿਆਲੇ ਜ਼ਿਲ੍ਹੇ ਦੇ ਨਾਲ ਜਿਹੜੇ ਸੰਬੰਧਿਤ ਲੀਡਰਸ਼ਿਪ ਆ ਉਹਨਾਂ ਨੇ। ਸੋ ਉਹਨਾਂ ਦੇ ਮਨ ਦੇ ਵਿੱਚ ਇੱਕ ਖਦਸ਼ਾ ਆ ਰਿਹਾ ਸੀਗਾ ਕਿ ਬਾਹਰੋਂ ਜਿਵੇਂ ਆਇਆ ਡਾਕਟਰ ਗਾਂਧੀ ਆਏ ਆ, ਵੀ ਸ਼ਾਇਦ ਉਹਨਾਂ ਨੂੰ ਟਿਕਟ ਨਾ ਦੇਈ ਜਾਵੇ, ਕਿਉਂਕਿ ਡਾਕਟਰ ਗਾਂਧੀ ਦਾ ਹਮੇਸ਼ਾ ਹੀ ਐਂਟੀ ਕਾਂਗਰਸ ਉਹਨਾਂ ਦਾ ਜਿਹੜਾ ਰਿਹਾ ਕਿ ਉਹ ਹਮੇਸ਼ਾ ਕਾਂਗਰਸ ਦੇ ਵਿਰੁੱਧ ਬੋਲਦੇ ਰਹੇ ਆ ਕਿ ਮੈਂ ਕਾਂਗਰਸ ਨੂੰ ਨਫ਼ਰਤ ਕਰਦਾ, ਮੈਂ ਤੁਹਾਨੂੰ ਦੱਸਾਂ। ਤੇ ਪਿੰਡਾਂ ਦੇ ਵਿੱਚ ਵੀ ਜਦੋਂ ਜਾ ਕੇ ਬੋਲਦੇ ਸੀ ਤਾਂ ਕਾਂਗਰਸ ਦੇ ਖਿਲਾਫ ਹੀ ਬੋਲਦੇ ਹੈਗੇ ਆ। ਤੋਂ ਨੇਚਰ 'ਚ ਜਦੋਂ ਕਿਸੇ ਬੰਦੇ ਦਾ, ਅਜਿਹੇ ਬੰਦੇ ਦਾ ਨਾਮ ਆਉਂਦਾ ਤਾਂ ਵਰਕਰਾਂ ਦੇ ਅੰਦਰ ਇੱਕ ਖਲਬਲੀ ਜਿਹੀ ਮੱਚ ਗਈ ਵੀ ਕਿਤੇ ਇਹ ਗਲਤ ਡਿਸੀਜਨ ਨਾ ਹੋ ਜੇ ਇਹ। ਸੋ ਉਹਦੇ ਕਰਕੇ ਉਹ ਸਾਰੇ ਇਕੱਠੇ ਹੋਏ ਆ। ਇਹ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਰਾਜਪੁਰੇ ਦੇ ਅੰਦਰ ਵੀ ਹੋਏ, ਸਮਾਣੇ ਦੇ ਅੰਦਰ ਵੀ ਹੋਏ, ਸ਼ਤਰਾਣੇ ਦੇ ਅੰਦਰ ਵੀ ਹੋਏ, ਵੱਖ-ਵੱਖ ਥਾਈਂ ਜਿਹੜਾ ਹੈਗਾ ਬਹੁਤ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈਗਾ ਵਰਕਰਾਂ ਦੇ ਅੰਦਰ ਭਾਰੀ ਰੋਸ ਹੈ ਇਸ ਗੱਲ ਦਾ।
ਸਾਬਕਾ ਪੀਐਮ ਇੰਦਰਾ ਗਾਂਧੀ ਦੇ ਕਤਲ ਦੇ ਦੋਸ਼ੀ ਬੇਅੰਤ ਸਿੰਘ ਦਾ ਬੇਟਾ ਮੁੜ ਲੋਕ ਸਭਾ ਚੋਣ ਲੜੇਗਾ। ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਲੋਕ ਸਭਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ। ਫਰੀਦਕੋਟ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਗਿਆ। 2004 ਦੇ ਵਿੱਚ ਬਠਿੰਡਾ ਤੋਂ ਵੀ ਉਹਨਾਂ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ ਸੀ। ਸਰਬਜੀਤ ਨੂੰ ਬਠਿੰਡਾ ਤੋਂ 1,13,490 ਵੋਟਾਂ ਮਿਲੀਆਂ ਸਨ। 2007 ਦੇ ਵਿੱਚ ਭਦੌੜ ਤੋਂ ਉਹਨਾਂ ਦੇ ਵੱਲੋਂ ਚੋਣ ਲੜੀ ਗਈ ਸੀ। ਉਸ ਵੇਲੇ ਮਹਿਜ਼ 15,702 ਵੋਟਾਂ ਉਹਨਾਂ ਨੂੰ ਹਾਸਲ ਹੋਈਆਂ ਸਨ। 31 ਅਕਤੂਬਰ 1984 ਨੂੰ ਦਰਅਸਲ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ। ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸਨ। ਤੁਹਾਨੂੰ ਦੱਸ ਦਈਏ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਬੇਅੰਤ ਸਿੰਘ ਦਾ ਪਰਿਵਾਰ ਵੀ ਕਈ ਚੋਣਾਂ ਲੜ ਚੁੱਕਿਆ। ਬੇਅੰਤ ਸਿੰਘ ਦੀ ਪਤਨੀ ਤੇ ਸਰਬਜੀਤ ਸਿੰਘ ਦੀ ਮਾਂ ਬਿਮਲ ਕੌਰ ਨੇ 1999 ਦੇ ਵਿੱਚ ਲੋਕ ਸਭਾ ਚੋਣ ਲੜੀ ਸੀ ਤੇ ਉਹ 4,24,101 ਵੋਟਾਂ ਲੈ ਕੇ ਸੰਸਦ ਪਹੁੰਚੇ ਸਨ। ਉੱਥੇ 1999 ਦੇ ਵਿੱਚ ਬੇਅੰਤ ਸਿੰਘ ਦੇ ਪਿਤਾ ਨੇ ਬਠਿੰਡਾ ਤੋਂ ਚੋਣ ਲੜੀ ਸੀ ਤੇ 3,19,979 ਵੋਟਾਂ ਲੈ ਕੇ ਸੰਸਦ ਮੈਂਬਰ ਚੁਣੇ ਗਏ ਸਨ। ਫਰੀਦਕੋਟ ਤੋਂ ਆਪ ਨੇ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ।